ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਕਰੀਆ, ਅੱਜ ਜਿਹੜੀ ਆਪਾਂ ਵੀਡੀਓ ਦੇਖਣੀ ਨਾ, ਉਹਦੇ ਵਿੱਚ ਇਹ ਗੱਲ ਕੀਤੀ ਜਾ ਰਹੀ ਕਿ ਜਿਹੜੇ ਸਿੱਖ ਲੋਕ ਨੇ ਨਾ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਨਾਮ ਬਦਨਾਮ ਕੀਤਾ ਤੇ ਗੁਰੂ ਨਾਨਕ ਸਾਹਿਬ ਦਾ ਨਾਮ ਬਦਨਾਮ ਕੀਤਾ। ਤੇ ਇਹ ਬਾਈ ਰਣਜੀਤ ਸਿੰਘ dhadrian ਵਾਲਿਆਂ ਦੀ ਵੀਡੀਓ ਹੈ ਤੇ ਆਪਾਂ ਹੁਣ ਵੀਡੀਓ 'ਚ ਇਹ ਜਾਣਨ ਦੀ ਕੋਸ਼ਿਸ਼ ਕਰਨੇ ਆਂ ਕਿ ਉਹ ਐਡੀ ਸਖਤ ਅਲਫਾਜ਼ ਕਿਉਂ ਇਸਤੇਮਾਲ ਕਰ ਰਹੇ ਨੇ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ ਆਂ।
ਇੱਧਰ ਧਿਆਨ ਰੱਖਿਓ ਸਿੰਘੋ, ਬੜੇ ਭੁਲੇਖੇ ਐ ਜਿਹੜੇ ਸਾਨੂੰ ਪੈ ਜਾਂਦੇ ਆ। ਹੁਣ ਜਦੋਂ ਆਪਾਂ ਸ਼ਬਦ ਪੜ੍ਹਦੇ ਆ ਨਾ ਇਦਾਂ ਦੇ ਵੀ ਮਨਾ ਗੁਰੂ ਦੀ ਸੇਵਾ ਕਰ ਲੈ, ਤੇ ਗੁਰੂ ਕੌਣ ਨੇ ਸਾਡੇ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਤੇ ਗੁਰੂ ਗ੍ਰੰਥ ਸਾਹਿਬ ਚੋਂ ਸਾਨੂੰ ਕੀ ਮਿਲਦਾ ਹੈ? ਗਿਆਨ। ਜੁੜਨਾ ਜ਼ਿੰਦਗੀ 'ਚ ਲਿਆਉਣਾ ਕਿਹਨੂੰ ਹੈ? ਗਿਆਨ ਨੂੰ। ਤੇ ਗਿਆਨ ਦੀ ਸੇਵਾ ਕਿੱਦਾਂ ਹੁੰਦੀ ਹੈ? ਗਿਆਨ ਹੈ ਜਿਹੜਾ, ਉਹਦੀ ਸੇਵਾ ਕਿੱਦਾਂ ਕਰੀਏ? Gurbani ਚੋਂ ਮਿਲਦਾ ਹੈ ਗਿਆਨ।
ਵਧਾ ਕੇ।
ਪੋਥੀਆਂ ਚੋਂ, ਸ਼ਬਦਾਰਥ ਵਾਲੀਆਂ ਪੋਥੀਆਂ ਚੋਂ, ਗੁਰੂ ਗ੍ਰੰਥ ਸਾਹਿਬ ਚੋਂ ਸਾਨੂੰ ਗਿਆਨ ਮਿਲਦਾ ਹੈ। ਹੁਣ ਤੁਸੀਂ ਪੋਥੀਆਂ ਤੋਂ ਨਹੀਂ ਸੁਣ ਰਹੇ, ਅਸੀਂ ਏਦਾਂ ਬੋਲ ਕੇ ਸੁਣਾਉਂਦੇ ਆ, ਇਹ ਵੀ ਗਿਆਨ Gurbani ਚੋਂ ਹੀ ਆਇਆ। ਪੋਥੀਆਂ ਨਹੀਂ ਹਨ, ਪਰ ਏਦਾਂ ਹੀ ਤੁਸੀਂ ਸੁਣ ਰਹੇ ਆ, ਇਹ ਵੀ ਗਿਆਨ ਹੈ। ਹੁਣ ਜੇ ਅਸੀਂ ਗਿਆਨ ਮੰਨਦੇ ਆ ਵੀ Gurbani ਚੋਂ ਗਿਆਨ ਮਿਲਦਾ ਹੈ ਤੇ ਗਿਆਨ ਗੁਰੂ ਬਣਦਾ ਸਾਡਾ, ਤੇ ਫਿਰ ਅਸੀਂ ਗਿਆਨ ਦੀ ਸੇਵਾ ਕਿੱਦਾਂ ਕਰੀਏ? ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰ ਲਓ, ਇਹੋ ਹੀ ਸੇਵਾ ਹੈ, ਇਹੀ ਰਿਸਪੈਕਟ ਹੈ। ਹੁਣ ਟੀਚਰ ਦੀ ਸੇਵਾ ਕਿਵੇਂ ਕਰੀਏ ਭਲਾ? ਹੁਣ ਇੱਕ ਤੇ ਹੋ ਗਿਆ ਵੀ ਟੀਚਰ ਜਿਹੜਾ ਸਾਡਾ ਪ੍ਰੋਫੈਸਰ ਹੈ, ਉਹਦੀਆਂ ਲੱਤਾਂ ਘੁੱਟੀਏ, ਉਹਨੂੰ ਪ੍ਰਸ਼ਾਦਾ ਛਕਾਈਏ, ਉਹਦੇ ਹੱਥ ਧੁਵਾਈਏ, ਉਹਦੇ ਅੱਗੇ ਪਿੱਛੇ ਫਿਰੀਏ। ਇੱਕ ਤੇ ਇਹ ਰਿਸਪੈਕਟ ਹੁੰਦੀ ਹੈ, ਇਹ ਪ੍ਰੋਫੈਸਰ ਦੀ ਰਿਸਪੈਕਟ ਹੈ ਕਿ ਇਸ ਗੱਲ ਵਿੱਚ ਰਿਸਪੈਕਟ ਹੈ ਵੀ ਜੋ ਸਾਨੂੰ ਪ੍ਰੋਫੈਸਰ ਸਾਹਿਬ ਨੇ ਪੜ੍ਹਾਇਆ, ਅਸੀਂ ਪੜ੍ਹ ਕੇ ਨਾਲੇ ਆਪਣਾ ਨਾਲੇ ਉਹਨਾਂ ਦਾ ਨਾਮ ਰੋਸ਼ਨ ਕਰੀਏ, ਇਹ ਰਿਸਪੈਕਟ ਹੈ। ਪ੍ਰੋਫੈਸਰ ਦੀ ਰਿਸਪੈਕਟ ਲੱਤਾਂ ਘੁੱਟਣੀਆਂ ਹੁੰਦੀਆਂ। ਕਿੰਨੇ ਕੁ ਮੇਰੇ ਵੀਰ ਹੈ ਜਿਹੜੇ ਟੀਚਰਾਂ ਦੀਆਂ ਲੱਤਾਂ ਘੁੱਟਦੇ ਆ, ਸੇਵਾ ਕਰਦੇ ਆ, ਮਾਲਸ਼ਾਂ ਕਰਦੇ ਆ। ਟੀਚਰ ਦੀ ਰਿਸਪੈਕਟ ਤੇ ਇਹੋ ਹੀ ਹੁੰਦੀ ਹੈ ਵੀ ਟੀਚਰ ਨੇ ਜੋ ਪੜ੍ਹਾਇਆ ਉਹਨੂੰ ਪੜ੍ਹੋ। ਪ੍ਰੋਫੈਸਰ ਦੀ ਰਿਸਪੈਕਟ ਇਹੀ ਹੁੰਦੀ ਹੈ ਵੀ ਜੋ ਪ੍ਰੋਫੈਸਰ ਨੇ ਪੜ੍ਹਾਇਆ ਉਹ ਪੜ੍ਹੋ। ਇਹ ਰਿਸਪੈਕਟ ਹੈ ਅਸਲ ਵਿੱਚ। ਹੁਣ ਟੀਚਰ ਨੂੰ ਉਦਾਂ ਤੇ ਲੰਮੇ ਪੈ ਪੈ ਮੱਥਾ ਟੇਕੀ ਜਾਓ, ਤੇ ਜੋ ਪੜ੍ਹਾ ਰਹੇ ਨੇ ਉਹ ਆਪਾਂ ਪੜ੍ਹੀਏ ਨਾ, ਤੇ ਅਗਲਾ ਕਹੇਗਾ ਤੇਰੇ ਮੱਥੇ ਟੇਕਣਾ ਨੂੰ ਮੈਂ ਕੀ ਕਰਾਂ। ਜਦੋਂ ਮੈਂ ਆਉਣਾ ਖੜ੍ਹਾ ਹੋ ਜਾਣਾ, ਜਦੋਂ ਮੈਂ ਆਉਣਾ ਕਲਾਸ 'ਚ ਭੱਜ ਕੇ ਗੋਡੀ ਹੱਥ ਲਾਉਣਾ, ਭੱਜ ਕੇ ਆਉਣਾ, ਪਰ ਫੇਲ ਹੋ ਕੇ ਨਾਲੇ ਆਪਣਾ ਜਲੂਸ ਕਢਾਨਾ, ਨਾਲੇ ਮੇਰਾ ਕਢਾਨਾ। ਅਗਲਾ ਕਹਿੰਦਾ ਕਿਹਦੇ ਤੋਂ ਪੜ੍ਹਿਆ ਤੂੰ? ਸਾਰੀ ਕਲਾਸ ਫੇਲ ਹੋ ਜਾਏ, ਤੇ ਸਕੂਲ ਦਾ ਨਾਮ ਖਰਾਬ ਨਹੀਂ ਹੁੰਦਾ? ਬੋਲੋ ਵੀ, ਹੁੰਦਾ ਨਹੀਂ? ਤੁਹਾਡੇ ਟੀਚਰ ਕਿਹੜੇ ਆ? ਭਾਵੇਂ ਨਿਆਣਿਆਂ ਨੇ ਪੜ੍ਹਨਾ ਹੁੰਦਾ ਹੈ, ਪਰ ਟੀਚਰਾਂ ਦੀ ਵੀ ਪੁੱਛ ਹੁੰਦੀ ਹੈ ਵੀ ਤੁਸੀਂ ਕੀਤਾ ਕੀ ਹੈ ਬਈ, ਆਹ ਕੀ ਹੋ ਗਿਆ, ਸਾਰੇ ਹੀ ਫੇਲ ਨੇ। ਤੇ ਸਾਰੇ ਸਕੂਲ ਦਾ, ਸਾਡੇ ਟੀਚਰਾਂ ਦਾ ਉਸ ਵੇਲੇ ਨਾਮ ਖਰਾਬ ਹੁੰਦਾ ਹੈ। ਜਦੋਂ ਬੱਚੇ ਪੜ੍ਹਦੇ ਨਹੀਂ, ਧਿਆਨ ਨਹੀਂ ਦਿੰਦੇ, ਗੌਰ ਨਹੀਂ ਕਰਦੇ, ਉਹ ਆਪਣੇ ਟੀਚਰਾਂ ਦਾ, ਪ੍ਰੋਫੈਸਰਾਂ ਦਾ ਨਾਮ ਖਰਾਬ ਕਰਦੇ ਆ ਜੀ। ਤੇ ਜਦੋਂ ਅਸੀਂ ਪੜ੍ਹਦੇ ਨਹੀਂ ਨਾ, ਆਹ Gurbani ਦਾ ਗਿਆਨ ਜ਼ਿੰਦਗੀ 'ਚ ਲਾਗੂ ਨਹੀਂ ਕਰਦੇ, ਪੜ੍ਹਾਈ ਨਹੀਂ ਕੀਤੀ, ਸਮਝੇ ਨਹੀਂ, ਬੇਵਕੂਫਾਂ ਵਾਂਗੂ ਫੇਲ ਹੋ ਗਏ, ਤੇ ਮੈਨੂੰ ਮਾਫ ਕਰ ਦਿਓ, ਲੱਖ ਮੱਥੇ ਟੇਕੀ ਜਾਓ, ਗੁਰੂ ਨਾਨਕ ਦਾ ਨਾਮ ਅਸੀਂ ਖਰਾਬ ਕਰਦੇ ਹਾਂ, ਕਬੀਰ ਜੀ ਦਾ ਨਾਮ ਅਸੀਂ ਖਰਾਬ ਕਰਦੇ ਹਾਂ, ਬਾਬੇ ਫਰੀਦ ਦਾ ਨਾਮ ਅਸੀਂ ਖਰਾਬ ਕਰਦੇ ਹਾਂ, ਭਗਤ ਰਵਿਦਾਸ ਜੀ ਦਾ ਨਾਮ ਅਸੀਂ ਖਰਾਬ ਕਰ ਰਹੇ ਹਾਂ। ਜਦੋਂ ਅਗਲਾ ਸਾਡੇ ਲੱਛਣ ਵੇਖਦਾ ਹੈ, ਸਾਨੂੰ ਵੇਖਦਾ ਹੈ, ਕਿਹੜੀ ਐਜੂਕੇਸ਼ਨ, ਕਿਹੜੀ ਪੜ੍ਹਾਈ ਹੈ ਇਹ? ਆਹ ਗਾਲਾਂ ਕੌਣ ਸਿਖਾ ਗਿਆ ਸਾਨੂੰ? ਗੱਲ ਗੱਲ ਤੇ ਗਾਲ ਕੱਢਣੀ ਕੌਣ ਸਿਖਾ ਗਿਆ? ਗੱਲ ਗੱਲ ਤੇ ਡਾਂਗ ਚੱਕ ਲੈਣੀ ਕਿੱਥੋਂ ਸਿੱਖ ਲਈ ਅਸੀਂ? ਮਾੜੀ ਮਾੜੀ ਗੱਲ ਤੇ ਭੜਕ ਜਾਣਾ ਕਿੱਥੋਂ ਸਿੱਖ ਲਿਆ? ਤੇ ਉਸ ਵੇਲੇ ਅਸੀਂ ਆਪਣੇ ਵੱਡਿਆਂ ਦਾ ਨਾਮ ਖਰਾਬ ਕਰਦੇ ਹਾਂ। ਮੈਨੂੰ ਮਾਫ ਕਰ ਦਿਓ, ਸੱਚ ਹੈ, 550 ਸਾਲਾ ਜਿੰਨਾ ਮਰਜ਼ੀ ਧੂਮ ਧਾਮ ਨਾਲ ਮਨਾ ਲਓ, ਪਰ ਮੇਰਾ ਮੰਨਣਾ ਇਹ ਹੈ ਵੀ ਬਾਬਾ ਨਾਨਕ ਖੁਸ਼ ਨਹੀਂ ਸਾਡੇ ਤੇ, ਜਿੰਨਾ ਚਿਰ ਅਸੀਂ ਉਹਨਾਂ ਦੀ ਪੜ੍ਹਾਈ ਨਹੀਂ ਪੜ੍ਹਦੇ। ਕਰੀ ਜਾਓ, ਅਸੀਂ ਸਫਾਈਆਂ ਕਰ ਲਓ, ਨਗਰ ਕੀਰਤਨ ਕਰ ਲਓ, ਬਹੁਤਾ ਤੇ ਮਸਲਾ ਹੀ ਸਾਡਾ ਗੋਲਕਾਂ ਦਾ ਹੈ, ਚੜ੍ਹਾਵੇ ਦਾ ਮਸਲਾ ਹੀ ਸਾਰੇ ਦਾ ਸਾਰਾ ਇਹ। ਜਿੱਥੇ ਨਾਮ ਉੱਚਾ ਉਹਨਾਂ ਦਾ ਕਿਵੇਂ ਹੋਣਾ ਹੈ? ਗੁਰੂ ਨਾਨਕ ਦਾ ਨਾਮ ਉੱਚਾ ਗੁਰੂ ਗੋਬਿੰਦ ਸਿੰਘ ਨੇ ਕੀਤਾ ਹੈ। ਗੁਰੂ ਨਾਨਕ ਦਾ ਨਾਮ ਉੱਚਾ ਗੁਰੂ ਅਰਜਨ ਦੇਵ ਜੀ ਨੇ ਕੀਤਾ ਹੈ। ਕਬੀਰ ਸਾਹਿਬ ਦਾ ਨਾਮ ਉੱਚਾ, ਬਾਬੇ ਫਰੀਦ ਦਾ ਨਾਮ ਉੱਚਾ, ਗੁਰੂ ਨਾਨਕ ਦਾ ਨਾਮ ਉੱਚਾ ਗੁਰੂ ਅਰਜਨ ਦੇਵ ਜੀ ਨੇ ਕੀਤਾ ਹੈ। ਕਹਿੰਦੇ ਚੱਲੂੰ ਤੇ ਐਂ ਚੱਲੂੰ, ਨਹੀਂ ਤੇ ਬਹਾ ਤਵੀ ਤੇ। ਖੜੂੰ ਮੈਂ ਇਸ ਵਿਚਾਰਧਾਰਾ ਉੱਤੇ, ਬਹਾ ਦੇ ਜਿੱਥੇ ਬਹਾਣਾ ਤੂੰ ਬਹਾ, ਉਬਾਲ ਦੇ ਦੇਗ 'ਚ, ਮੈਂ ਉਬਲਣ ਨੂੰ ਤਿਆਰ ਹਾਂ। ਖੜ੍ਹਾ ਦੇ, ਬਿਠਾ ਦੇ ਤਵੀ ਤੇ, ਮੈਂ ਬਹਿਣ ਨੂੰ ਤਿਆਰ ਹਾਂ। ਗੁਰੂ ਗੋਬਿੰਦ ਸਿੰਘ ਕਹਿੰਦੇ, ਲੁੱਟ ਲਓ ਅਨੰਦਪੁਰ ਭਾਵੇਂ ਮੇਰਾ, ਪਰ ਮੈਂ ਇਸ ਵਿਚਾਰਧਾਰਾ ਦਾ ਫੈਨ ਹੋ ਗਿਆ, ਮੈਂ ਭਗਤ ਹੋ ਗਿਆ ਇਹਨਾਂ ਦਾ, ਮੈਂ ਤੇ ਖੜੂੰ, ਇੱਥੇ ਹੀ ਖੜੂੰ। ਇਹ ਕਰਕੇ ਨਾਮ ਉੱਚਾ ਗੁਰੂ ਨਾਨਕ ਦਾ। ਉਦੋਂ ਅਗਲਾ ਕਹਿੰਦਾ, ਯਾਰ ਤੁਹਾਡੇ ਵੱਡੇ ਕਿਹੜੇ ਐ? ਜਦੋਂ ਪਾਸ ਹੋ ਕੇ ਵਿਖਾਉਂਦਾ ਨਾ ਅਗਲਾ, ਕੰਡਿਆਂ ਤੇ ਪੈ ਕੇ ਵੀ ਹੱਸ ਕੇ ਵਿਖਾਉਂਦਾ ਹੈ। ਦੁਨੀਆ ਦੇ ਸਾਹਮਣੇ ਵੇਖੋਗੇ ਤੇ ਅਗਲਾ ਕਹਿੰਦਾ, ਯਾਰ ਫੇਲ ਹੋ ਗਏ। ਸਾਡੇ ਜੇ ਅਸੀਂ ਵੇਖਾਂਗੇ, ਆਪਾਂ ਕਹਾਂਗੇ, ਯਾਰ ਘਰ ਵੀ ਉੱਜੜ ਗਿਆ, ਸਾਰਾ ਟੱਬਰ ਸਾਰਾ ਖਤਮ ਹੋ ਗਿਆ, ਰਿਹਾ ਹੀ ਕੱਖ ਨਹੀਂ।
ਚਰਨਾਂ 'ਚ ਵੀ ਕੰਡੇ ਵੱਜੀ ਜਾਂਦੇ ਐ, ਕਿੰਨਾ ਖਲਾਰਾ ਪੈ ਗਿਆ, ਭੁੱਖੇ ਤਿਹਾਏ ਐ, ਸਾਨੂੰ ਤੇ ਲੱਗਦਾ ਸਾਰਾ ਕੁਝ ਹੀ ਗਿਆ, ਪਰ ਕੰਡਿਆਂ ਤੇ ਪੈ ਕੇ ਉਹ ਬੜਕ, ਉਹ ਚਮਕ ਹੈ ਜਿਹੜੀ ਉਹਨਾਂ ਵਿੱਚ, ਉਹ ਹਿੰਮਤ ਹੈ ਜਿਹੜੀ ਉਹਨਾਂ ਵਿੱਚ, ਉਹ ਦੱਸਦੀ ਹੈ ਵੀ ਇਹ ਕਿਤੋਂ ਪੜ੍ਹੇ ਹੋਏ ਐ। ਉਦੋਂ ਨਾਮ ਗੁਰੂ ਗੋਬਿੰਦ ਸਿੰਘ ਜਦੋਂ ਕੰਡਿਆਂ ਤੇ ਪੈ ਕੇ ਵੀ ਹੱਸਦੇ ਐ, ਤੇ ਉਦੋਂ ਗੁਰੂ ਨਾਨਕ ਦਾ ਨਾਮ ਉੱਚਾ ਹੁੰਦਾ ਹੈ। ਜਿੱਦਣ ਝੁਕਦੇ ਨਹੀਂ, ਜਿੱਦਣ ਸਮਝੌਤੇ ਨਹੀਂ ਕਰਦੇ, ਜਿਸ ਦਿਨ ਉਹ ਸਮਝੌਤਾਵਾਦੀ ਨਹੀਂ, ਖੜ ਗਏ ਜਿੱਥੇ ਖੜ ਗਏ ਬਸ, ਉਦੋਂ ਅਗਲਾ ਕਹਿੰਦਾ ਵੀ ਹੈ ਕਿਹਦਾ ਤੂੰ? ਫੇਰ ਗੁਰੂ ਨਾਨਕ ਦਾ ਨਾਮ ਉੱਚਾ ਹੁੰਦਾ। ਸਾਡੇ ਵਰਗਾ ਥੋੜ੍ਹਾ, ਅਗਲਾ ਬੋਤਲਾਂ ਪਿੱਛੇ ਵਿਕੀ ਜਾਂਦੇ ਆ। ਗੁਰੂ ਨਾਨਕ ਸਾਡਾ ਗੁਰੂ, ਅਗਲਾ ਕਹਿੰਦਾ ਓਏ, ਮੈਂ ਕਹਿੰਦਾ ਰੱਜ ਕੇ ਬਦਨਾਮ ਕਰਦੇ ਆ ਅਸੀਂ। ਸਾਡੇ ਮਸ਼ਹੂਰ ਨਹੀਂ, ਬੋਤਲਾਂ ਪਿੱਛੇ ਵਿਕਦੇ ਨਹੀਂ ਬੰਦੇ। ਨਹੀਂ ਬੋਤਲ ਪਿੱਛੇ ਵਿਕੇਗਾ, ਪੇਟੀ ਪਿੱਛੇ ਵਿਕ ਜਾਏਗਾ। ਪੇਟੀ ਪਿੱਛੇ ਨਹੀਂ ਵਿਕੇਗਾ, ਪੰਜ ਪੇਟੀਆਂ ਪਿੱਛੇ ਵਿਕ ਜਾਂਦੇ ਨੇ ਬੰਦੇ। ਨਿੱਕੀ ਨਿੱਕੀ ਗੱਲ ਤੇ ਅਸੀਂ ਵਿਕਦੇ ਆਂ। ਫਿਰ ਅਸੀਂ ਕਹਿੰਦੇ ਆਂ ਗੁਰੂ ਨਾਨਕ ਦਾ ਨਾਮ ਉੱਚਾ ਕਰਨੇ ਆਂ ਅਸੀਂ, ਗੁਰੂ ਗੋਬਿੰਦ ਸਿੰਘ ਦਾ ਨਾਮ ਉੱਚਾ ਕਰਨੇ ਆਂ ਅਸੀਂ। ਕਿੱਥੇ ਕਰਦੇ ਆਂ ਯਾਰ? ਅਗਲਾ ਸਾਨੂੰ ਨਚਾਰਾਂ 'ਚ ਗਿਣਦਾ। ਚਲੇ ਜਾਓ ਤੁਸੀਂ ਸਾਊਥ ਇੰਡੀਆ ਵੱਲ ਜਾਓ, ਅਗਲਾ ਐਂ ਹੱਥ ਕਰਕੇ ਬੱਲੇ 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 ਕਰਨ ਲੱਗ ਜਾਂਦੇ। Punjabi ਆ ਗਏ, ਮਤਲਬ ਬੱਲੇ ਬੱਲੇ ਵਾਲੇ ਆ ਗਏ, ਇਹਨਾਂ ਨੂੰ ਤਾਂ ਨੱਚਣਾ ਹੀ ਆਉਂਦਾ। ਕਿੰਨੇ ਕੁ ਅਸੀਂ ਪੜ੍ਹ ਲਿਖ ਗਏ, ਕਿੰਨੀ ਕੁ ਪੜ੍ਹਾਈ ਕਰ ਗਏ, ਕਿੰਨੇ ਕੁ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਗਏ। ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬੈਠੋ ਜਾ ਕੇ, ਪਤਾ ਲੱਗੇ ਆਹ ਨੇ, ਆਹ ਪੜ੍ਹੇ ਲਿਖੇ ਐ, ਸਮਝਦਾਰ ਐ। ਇਹ ਹੈ ਗੁਰੂ ਨਾਨਕ ਦੇ, ਇਹ ਗਿਆਨ ਨੂੰ ਗੁਰੂ ਮੰਨਣ ਵਾਲੀ ਕੌਮ ਹੈ। ਇਹ ਗੁਰੂ ਗਿਆਨ ਨੂੰ ਮੰਨਦੇ ਆ। ਤੇ ਗੁਰੂ ਗ੍ਰੰਥ ਸਾਹਿਬ ਚੋਂ ਗਿਆਨ ਮਿਲਦਾ ਹੈ, Gurbani ਚੋਂ ਗਿਆਨ ਮਿਲਦਾ ਹੈ। Gurbani ਦੇ ਲੜ ਲੱਗਣ ਦਾ ਅਰਥ ਗਿਆਨ ਦੇ ਲੜ ਲੱਗਣਾ, ਗਿਆਨਵਾਨ ਹੋਣਾ। Gurbani ਦੇ ਲੜ ਲੱਗਣ ਦਾ ਅਰਥ ਹੈ ਗਿਆਨਵਾਨ ਹੋਣਾ। ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਦਾ ਅਰਥ ਹੈ ਗਿਆਨਵਾਨ ਹੋਣਾ। ਸ਼ਬਦ ਗੁਰੂ ਦੇ ਲੜ ਲੱਗਣ ਦਾ ਅਰਥ ਹੈ ਗਿਆਨਵਾਨ ਹੋਣਾ। ਤੇ ਜੇ ਗਿਆਨਵਾਨ ਹੋ ਗਏ ਤੇ ਲੜ ਲੱਗਿਆਂ ਦਾ ਅਰਥ ਹੈ ਕੋਈ, ਤੇ ਜੇ ਗਿਆਨਵਾਨ ਨਾ ਹੋਏ ਤੇ ਆਪਣਾ ਵੀ ਜਲੂਸ ਕਢਾਨੇ ਆਂ। ਤੇ ਮਾਫ ਕਰਨਾ, ਅਸੀਂ ਗੁਰੂ ਨਾਨਕ ਦੇ ਉੱਤੇ ਵੀ ਉਂਗਲਾਂ ਹੁੰਦੀਆਂ ਨੇ, ਆਹ ਬਣਾਏ ਆ ਤੁਸੀਂ। ਤਾਂ ਕਰਕੇ ਮੇਰਿਓ ਵੀਰੋ ਭਰਾਵੋ, ਜੇ ਗੁਰੂ ਨਾਨਕ ਦੀ ਦਿਲੋਂ ਰਿਸਪੈਕਟ ਕਰਦੇ ਆ ਤੇ ਉਹਨਾਂ ਦਾ ਆਖਾ ਮੰਨੀਏ, ਕਹਿਣਾ ਮੰਨੀਏ। ਹੁਣ ਜਦੋਂ ਆਹ ਸੇਵਾ ਦਾ ਸ਼ਬਦ ਆਉਣਾ, ਅਗਲਾ ਕਹਿੰਦਾ ਕਰੋ ਜੀ ਸੇਵਾ।
ਗੁਰੂ ਦੀ ਸੇਵਾ ਕੀ ਹੈ? ਝਾੜੂ ਲਾ ਲਓ। ਝਾੜੂ ਲਾਣ ਲਈ ਬੰਦਾ ਰੱਖਿਆ ਅਗਲੇ ਨੇ, ਅਗਲਾ ਕਹਿੰਦਾ ਮੈਂ 5000, 10,000 ਸ਼੍ਰੋਮਣੀ ਕਮੇਟੀ ਤੋਂ ਲਈ ਜਾਣਾ, ਝਾੜੂ ਤੂੰ ਲਾਈ ਜਾ। ਇਹ ਸੇਵਾ ਹੋ ਰਹੀ ਹੈ? ਗੁਰੂ ਦੀ ਸੇਵਾ ਇਹੋ ਹੀ ਹੈ। ਹੁਣ ਕਈ ਤੇ ਗੁਰੂ ਗ੍ਰੰਥ ਸਾਹਿਬ ਦੀ ਮੁੱਠੀ ਚੱਪੀ ਲੱਗ ਜਾਂਦੇ ਨੇ ਕਰਨ, ਪਾਵੇ ਘੁੱਟਦੇ ਆ ਜਾ ਜਾ ਕੇ। ਗੁਰੂ ਗ੍ਰੰਥ ਸਾਹਿਬ ਦੀਆਂ ਏਦਾਂ ਮੁੱਠੀਆਂ, ਪਾਵੇ ਘੁੱਟਣ ਲੱਗ ਜਾਂਦੇ ਜਾ ਕੇ। ਗੁਰੂ ਦੀ ਸੇਵਾ, ਗੁਰੂ ਸਾਹਿਬ ਦਾ ਬਚਨ ਮੰਨੋ।
ਹਾਂ ਹਾਂ।
ਜੋ ਗਿਆਨ ਹੈ, ਜੋ ਸਮਝ ਹੈ, ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋ।
ਅੱਗੇ ਬੰਦਾ
ਵੀਰੋ, ਜਿਹੜੇ ਖੜੇ ਹੋ ਅੱਗੇ, ਤੁਹਾਡੇ ਤੋਂ ਬਹਿ ਨਹੀਂ ਹੋਣਾ। ਇੱਥੇ ਪੰਜ ਪਿਆਰਿਆਂ ਨੇ ਵੀ ਆਉਣਾ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਵੀ ਬਹਿਣਾ ਹੈ। ਜਿੱਥੇ ਵੀਰ ਖੜੇ ਹੋ, ਇੱਥੇ ਹੀ ਖੁੱਲ੍ਹੇ ਖੁੱਲ੍ਹੇ ਕਿਰਪਾ ਕਰਕੇ ਬਹਿ ਜਾਓ। ਕਿਰਪਾ ਕਰਕੇ ਸਾਰੇ ਵੀਰ ਜਿੱਥੇ ਖੜੇ ਹੋ ਨਾ, ਖੁੱਲ੍ਹੇ ਖੁੱਲ੍ਹੇ ਪਿੱਛੇ ਨੂੰ ਹੋ ਕੇ, ਥੋੜ੍ਹਾ ਜਿਹਾ ਹੋਰ ਪਿੱਛੇ ਹੋ ਜਾਓ। ਫਿਰੋਜ਼ਪੁਰ ਚ ਆਇਆ ਮੈਂ ਬੜੀ ਵਾਰੀ ਆਂ, ਪਰ ਇੰਨਾ ਇਕੱਠ ਨਹੀਂ ਕਦੀ ਵੇਖਿਆ। ਇਸ ਵਾਰ ਤੇ ਬਹੁਤ ਇਕੱਠ।
ਸਤਿ ਸ੍ਰੀ ਅਕਾਲ।
ਜਿੱਥੇ ਮੈਂ ਬੈਠਾ, ਮੈਨੂੰ ਲੱਗਦਾ ਹੈ ਜਿਹੜੇ ਅਖੀਰ ਤੇ ਬੰਦੇ ਬੈਠੇ ਆ, 500 ਫੁੱਟ ਦੂਰ ਹੋਣਗੇ। ਬਹੁਤ ਦੂਰ ਤੱਕ ਸੰਗਤ ਬੈਠੀ। ਤਾਂ ਕਰਕੇ ਬਹੁਤ ਐਡੇ ਵੱਡੇ ਇਕੱਠ ਵਿੱਚ ਇਕਾਗਰਤਾ ਬੜੀ ਜ਼ਰੂਰੀ ਹੁੰਦੀ ਹੈ। ਤੇ ਕੋਸ਼ਿਸ਼ ਕਰੀਏ।
ਜ਼ਕਰੀਆ ਸਾਹਿਬ, ਸਿੱਖੀ, ਸਿੱਖਿਆ, ਗੁਰ ਵਿਚਾਰ, ਇਸ ਚੀਜ਼ ਤੇ ਬਾਈ ਰਣਜੀਤ ਸਿੰਘ dhadrian ਵਾਲੇ ਬੇਸਿਕਲੀ ਗੱਲ ਕਰ ਰਹੇ ਸੀ ਕਿ ਜਿਹੜਾ ਨਾ ਸਿੱਖੀ ਆ
ਸਿੱਖੀ, ਸਿੱਖਿਆ ਤੇ ਗੁਰ ਵਿਚਾਰ, ਯਾਨੀ ਕਿ ਬੇਸਿਕਲੀ ਕੀ ਹੈ ਕਿ ਸਿੱਖ ਨੂੰ ਗੁਰੂ ਦੀ ਵਿਚਾਰ ਸਿੱਖਣੀ ਚਾਹੀਦੀ।
ਸਿੱਖਣੀ ਚਾਹੀਦੀ ਹੈ, ਖਾਲੀ ਸਿੱਖਣੀ ਨਹੀਂ ਚਾਹੀਦੀ।
ਹਾਂ, ਉਹਦੇ ਤੇ ਅਮਲ ਪੈਰਾ।
ਅਮਲ ਕਰਨਾ ਚਾਹੀਦਾ, ਉਹਨੂੰ ਲਾਗੂ ਕਰਨਾ ਚਾਹੀਦਾ, ਤਾਕਿ ਅਗਲਾ ਵੇਖਣ ਵਾਲਾ ਕਹਵੇ ਕਿ ਯਾਰ, ਇਹ ਗੁਰੂ ਦਾ ਸਿੱਖ ਹੈ।
ਹਾਂ, ਗੁਰੂ ਗ੍ਰੰਥ ਸਾਹਿਬ ਦੀਆਂ, ਉਹ ਜਿਹੜਾ ਪਲੰਗ ਏ, ਉਹਦੇ ਪਾਵੇ ਘੁੱਟਣ ਦੇ ਨਾਲ ਜਾਂ ਤੁਸੀਂ ਸਫਾਈ ਤੇ ਦਿਹਾੜੀ ਤੇ ਬੰਦਾ ਰੱਖ ਕੇ ਕਰਨ ਨਾਲ ਤੇ ਤੁਹਾਨੂੰ ਗੁਰੂ ਨਹੀਂ ਮਿਲਣਾ।
ਗੁਰੂ ਨਹੀਂ ਮਿਲਣਾ।
ਗੁਰੂ ਕਿਵੇਂ ਮਿਲਣਾ ਕਿ ਗੁਰੂ ਦੀ ਜਿਹੜੀ ਤਾਲੀਮ ਹੈ,
ਤਾਲੀਮ ਹੈ, ਵਿਚਾਰਧਾਰਾ ਜਿਹਨੂੰ ਕਹਿੰਦੇ ਨੇ।
ਗੁਰੂ ਦੀ ਜਿਹੜੀ ਤਾਲੀਮ ਹੈ, ਉਹਦੇ ਤੇ ਅਮਲ ਕਰਕੇ।
ਅਮਲ ਕਰਕੇ ਵੇ।
ਰੱਬ ਨੂੰ ਅਗਰ ਪਾਣਾ ਤੇ ਰੱਬ ਦੇ ਬਣਾਏ ਹੋਏ ਕਾਨੂੰਨਾਂ ਨੂੰ ਵੀ ਫਾਲੋ
ਫਾਲੋ ਕਰਨਾ ਤੇ ਫੇਰ ਹੀ ਰੱਬ ਨੂੰ ਹੱਥ ਪਾਣਾ ਹੈ। ਤੇ ਸਿੱਖ ਦਾ ਤੇ ਜ਼ਕਰੀਆ ਮਤਲਬ ਹੀ ਇਹ ਵੇ ਨਾ, ਗੁਰੂ ਨਾਨਕ ਸਾਹਿਬ ਨੇ ਤੇ ਸਿਖਾਇਆ ਹੀ ਇਹ ਕਿ ਬਈ ਜਿਹੜਾ ਸਿੱਖ ਹੈ ਨਾ, ਉਹ ਸਿੱਖਦਾ ਰਹਿੰਦਾ ਹੈ। ਸਾਰੀ ਜ਼ਿੰਦਗੀ ਉਹਦਾ ਕੰਮ ਹੈ ਨਾਲੇਜ ਹਾਸਲ ਕਰਨਾ।
ਬੜੀ ਨਾ ਇੱਕ ਅਲੱਗਾ ਜਿਹੀ ਡੈਫੀਨੇਸ਼ਨ ਹੈ ਸਿੱਖ ਦੀ ਕਿ ਉਹ ਹਰ ਵਕਤ ਸਿੱਖਦਾ ਹੀ ਰਹਿੰਦਾ।
ਸਿੱਖਦਾ ਰਹਿੰਦਾ ਹੈ।
ਹਾਂ, ਇਹ ਬੜੀ ਅਜੀਬੋ ਗਰੀਬ ਡੈਫੀਨੇਸ਼ਨ ਹੈ।
ਡੈਫੀਨੇਸ਼ਨ ਹੈ, ਬੜੀ ਹੈਵੀ ਡੈਫੀਨੇਸ਼ਨ ਹੈ। ਤੇ ਅਗਰ ਇਹਦੇ ਤੇ ਅਗਰ ਸਿੱਖ ਲੋਕ ਜਾਂ ਜਿਹੜੇ ਸਿੱਖ ਧਰਮ ਨੂੰ ਮੰਨਣ ਵਾਲੇ ਨੇ ਜਾਂ ਕੋਈ ਵੀ ਦੁਨੀਆ ਦਾ ਇਨਸਾਨ ਹੈ ਨਾ, ਉਹਨੂੰ ਇਸ ਚੀਜ਼ ਤੇ ਅਮਲ ਕਰਨਾ ਚਾਹੀਦਾ।
ਕੋਈ ਦੁਨੀਆ ਦਾ ਯਾਰ, ਨਬੀ ਪਾਕ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਹਦੀਸ ਹੈ ਕਿ جیہڑا نا انسان ماں دی گود توں گور ਤੱਕ علم حاصل ਕਰਦਾ ਰਵੇ।
ਤੇ جیہڑا
ਇਹਦਾ ਮਤਲਬ ਕੀ ਹੈ ਕਿ ਸਿੱਖਦਾ ਰਵੇ।
ਸਿੱਖਦਾ ਰਵੇ। ਜਿਸ ਤਰ੍ਹਾਂ ਕਿ ਕੁਰਾਨ ਪਾਕ ਦੀ جیہڑی پہلی آیت نازل ہوئی، جیہڑا پہلا ਲਫ਼ਜ਼ ਦੁਨੀਆ ਤੇ ਆਇਆ کی ਸੀ? اقرأ۔
ਪੜ੍ਹ।
جیہڑا ਅੱਲਾਹ ਦੇ ਨਬੀ ਨੂੰ ਸਿਖਾਇਆ ਗਿਆ ਕਿ اقرأ باسم ربک، ਕਿ ਪੜ੍ਹ ਅੱਲਾਹ ਦੇ ਨਾਂ ਨਾਲ। ਤੇ ਦੇਖੋ ਨਾ ਕਿ ਇਹ ਸੇਮ ਕਨਸੈਪਟ جیہڑا ہے اوہ ਸਿੱਖੀਜ਼ਮ 'ਚ ਹੈ ਕਿ اوہ ਸਿੱਖ ਵੀ, ਜਿਹੜੇ ਗੁਰੂ ਨਾਨਕ ਸਾਹਿਬ ਨੇ, ਉਹਨਾਂ ਨੇ ਵੀ ਸਿੱਖ ਦਾ ਨਾਮ ਇਸ ਲਈ ਦਿੱਤਾ ਤਾਕਿ ਸਿੱਖੋ।
ਹਾਂ, ਤੇ ਜ਼ਿਆਦਾ ਤੋਂ ਜ਼ਿਆਦਾ।
ਜ਼ਿਆਦਾ ਤੋਂ ਜ਼ਿਆਦਾ। ਇਸਲਾਮ ਨੇ ਕਿਹਾ اقرأ, ਪੜ੍ਹੋ। ਹਾਂ। ਪੜ੍ਹੋ ਦਾ ਮਤਲਬ ਸਿੱਖੋ। ਹਾਂ। ਤੇ ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋ। ਤੇ ਜਿਵੇਂ ਆਪਣਾ ਜ਼ਕਰੀਆ ਇਸਲਾਮ ਦੇ ਵਿੱਚ ਅਸੀਂ ਇਹ ਦੇਖਿਆ ਕਿ ਜਿਹੜਾ ਇਸਲਾਮ ਹੈ ਨਾ, ਉਹ ਜੇਹੜਾ ਪੜ੍ਹਨ ਨਾਲੋਂ ਜ਼ਿਆਦਾ ਉਹਨੂੰ ਲਾਗੂ ਕਰਨ ਤੇ
ਹਾਂ, ਅਮਲ ਕਰਨ।
ਅਮਲ ਦਾ ਜਿਹੜਾ ਮਕਾਮ ਹੈ ਨਾ।
ਵੈਸੇ ਵੀ ਕਹਿੰਦੇ ਨੇ ਕਿ ਇਲਮ ਬਗੈਰ ਅਮਲ ਦੇ ਗੁੰਮਰਾਹੀ ਹੈ। ਹਾਂਜੀ। ਯਾਨੀ ਕਿ ਇਲਮ ਅਗਰ ਤੁਸੀਂ ਹਾਸਲ ਕਰ ਲਿਆ, ਉਹਦੇ ਤੇ ਅਮਲ ਨਹੀਂ ਕੀਤਾ, ਅਮਲ ਤੋਂ ਮੁਰਾਦ ਕਿ ਉਹਨੂੰ ਤੁਸੀਂ ਫਾਲੋ ਨਹੀਂ ਕਰਤਾ, ਆਪਣੀ ਜ਼ਿੰਦਗੀ ਤੇ ਉਹਨੂੰ ਲਾਗੂ ਨਹੀਂ ਕੀਤਾ, ਤੇ ਫਿਰ ਗੁੰਮਰਾਹੀ ਹੈ, ਉਹ ਇਲਮ ਨਹੀਂ ਹੈਗਾ।
ਨੌਲੇਜ ਜਿਹੜਾ ਹੈ, ਉਹ ਜਿੰਨਾ ਤੁਸੀਂ ਲਾਗੂ ਕਰੋਗੇ ਤੇ ਓਨਾ ਹੀ ਤੁਹਾਡੀ ਜ਼ਿੰਦਗੀ 'ਚ ਨਿਖਾਰ ਪੈਂਦਾ।
ਹਾਂ, ਛੋਟੀ ਜਿਹੀ ਵੀਡੀਓ ਸੀ ਦੋਸਤੋ, ਤੁਹਾਡੇ ਨਾਲ ਸ਼ੇਅਰ ਕੀਤੀ, ਉਮੀਦ ਹੈ ਪਸੰਦ ਆਈ ਹੋਏਗੀ। ਅੱਲਾਹ ਨਿਗਹਿਬਾਨ।